ਪੰਜਾਬ ਦੇ ਪ੍ਰੋਮ ਮੁੱਖ ਮੰਤਰੀ ਕਾਂਗਰਸ ਉਮੀਦਵਾਰ ਚਰਨ ਸਿੰਘ ਚੰਨੀ ਚੋਣ ਪ੍ਰਚਾਰ ਕਰਦੇ ਹੋਏ ਅੱਜ ਜਲੰਧਰ ਦੇ ਰੈਨਕ ਬਾਜ਼ਾਰ 'ਚ ਪਹੁੰਚੇ ਹਾਂਜੀ ਚੰਨੀ ਜੀ ਅੱਜ ਤੁਸੀਂ ਜਲੰਧਰ ਦੇ ਰਾਣੇ ਬਿਆਰ ਦੇ ਵਿੱਚ ਆਏ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਗੱਲ ਮੈਂ ਕਾਗਜ਼ ਭਰੇ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉਮੜ ਕੇ ਸਾਡੇ ਨਾਲ ਕਾਗਜ਼ ਭਰਉਣ ਆਏ। ਮੁਕਾਬਲੇ ਦੇ ਵਿੱਚ ਭਾਜਪੀ ਬਹੁਤ ਥੋੜੇ ਬੰਦੇ ਲਿਆ ਕੇ ਉਹ ਵੀ ਕਿਰਾਏ ਤੇ ਉੱਥੇ ਬਿਆਨ ਵੀ ਦਿੱਤੇ ਉਹਨਾਂ ਨੇ ਕਿ ਜੀ ਸਾਨੂੰ ਦਿਹਾੜੀ ਤੇ ਲਿਆਂਦਾ ਗਿਆ। ਲੇਕਿਨ ਸਾਡੇ ਪਾਸ ਆਪਣੇ ਆਪ ਆਰਗੇਨਿਕ ਤੌਰ ਤੇ ਲੋਕ ਇੱਕ ਪਾਸੇ ਤੁਰ ਰਹੇ ਆ। ਅੱਜ ਮੈਂ ਜਲੰਧਰ ਸ਼ਹਿਰ ਵਿੱਚ ਐ। ਥ੍ਰੀ ਵੀਲਰ ਵਾਲਿਆਂ ਨੇ ਮੈਨੂੰ ਬੁਲਾ ਕੇ ਭਰੋਸਾ ਦਿੱਤਾ ਹੈ। ਫੇਰ ਦੂਸਰੀ ਯੂਨੀਅਨ ਨੇ ਫੇਰ ਤੀਸਰੀ ਯੂਨੀਅਨ ਨੇ ਉਹਨਾਂ ਦੀ ਨੇ ਹਰ ਵਰਗ ਦੇ ਲੋਕ ਸਾਡੇ ਨਾਲ ਚੱਲ ਰਹੇ ਹੈ ਤੇ ਹੁਣ ਮੈਂ ਦੁਕਾਨਾਂ ਵਿੱਚ ਆਇਆ ਤਾਂ ਦੁਕਾਨਦਾਰ ਇਕੱਠੇ ਹੋ ਕੇ ਮੈਨੂੰ ਵਿਸ਼ਵਾਸ ਦਵਾ ਰਹੇ ਸੋ ਇੱਕ ਬਹੁਤ ਬੜੀ ਲਹਿਰ ਹੈ ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ ਇੱਕ ਵੱਡੀ ਲਹਿਰ ਜਿਹੜੀ ਸ਼ਹਿਰ ਦੇ ਵਿੱਚ ਚੱਲ ਪਈ ਹੈ ਇਹ ਰਿੰਕੂ ਦਾ ਇੱਕ ਕੱਲ ਬਿਆਨ ਦਿੱਤਾ ਗਿਆ ਰਿੰਕੂ ਕਹਿੰਦਾ ਜੋ ਆ ਲੋਕ ਇਹ ਕਹਿ ਰਹੇ ਨੇ ਬਾਹਰ ਲੈ ਕੇ ਚਲੂੰਗੀ ਇਹ ਇੱਥੇ ਜਿੱਤਨ ਨਹੀਂ ਦਵਾਂਗੇ ਬਾਹਰਲਾ ਰਿੰਕੂ ਹੈ ਜਿਹੜਾ 3-4 ਘਾਟਾ ਟੱਪ ਗਿਆ ਮੈਂ ਤਾਂ ਆਪਣੇ ਘਰ ਵਿੱਚ ਹੀ ਐ ਤੇ ਮੇਰੇ ਦਾਦੇ ਪਰਦਾਦੇ ਇੱਥੇ ਰਹਿੰਦੇ ਸੀ ਸਾਡੇ ਜਠੇਰੇ ਇੱਥੇ ਐ ਮੈਂ ਆਪਣੇ ਘਰ ਵਿੱਚ ਆਇਆ ਘਰ ਮੈਂ ਇੱਥੇ ਲੈ ਲਿਆ ਤੇ ਮੈਂ ਇੱਥੇ ਰਹਿ ਕੇ ਲੋਕਾਂ ਦੀ ਸੇਵਾ ਕਰਨੀ ਐ ਮੈਂ ਰਿੰਕੂ ਮੰਗੂ ਭੱਜਣ ਵਾਲਾ ਨਹੀਂ ਐ ਕੱਲ੍ਹ ਦਾ ਬਿਆਨ ਆਇਆ ਕਹਿੰਦੇ ਚੰਨੀ ਜੀ ਦਾ ਐਵੇਂ ਹੀ ਕਹੀ ਜਾਂਦੇ ਜੀਰੋ ਦੇ ਹਰਕਤ ਦਿਖਾਵਾਂਗੇ ਇਹਨਾਂ ਨੂੰ ਕੌਣ ਵੀਜੇ ਰupani ਜੀ ਜੋ ਗੁਜਰਾਤ ਜੋ ਗੁਜਰਾਤ ਦੇ ਐਕਸੈਸ ਸੀਮ ਉਹਨਾਂ ਕੋਲ ਜੀ ਆਪਣਾ ਗੁਜਰਾਤ ਦਾ ਕੰਮ ਕਰ ਲਵੇ ਇੱਥੇ ਤੁਹਾਡੀ ਕੋਈ ਨਹੀਂ ਗੱਲ ਹੈ ਕਲੀ ਸਾਹਿਬ ਦਿੱਲੀਵਾਲ ਸਾਹਿਬ ਵੀ ਮੇਲ ਤੇ ਬਾਹਰ ਆਗੇ ਅੱਜ ਰੋਡ ਸ਼ੋ ਕਰ ਰਹੀ ਹੈ ਉਹ ਕਿੱਥੇ ਕਰ ਰਹੇ ਨੇ ਕਿੱਥੇ ਕਰ ਰਹੇ ਨੇ ਦਿੱਲੀ ਚ ਕਰਨ ਰੋਡ ਸ਼ੋ ਲੇਕਿਨ ਜਿਹੜੇ ਦਾਗ ਹੈ ਜੋ ਉਹਨਾਂ ਤੇ ਅਲੀਗੇਸ਼ਨ ਹੈ ਉਹ ਨਹੀਂ ਤੋਤੇ ਗਏ ਠੀਕ ਹੈ ਵੋਟਾਂ ਕਰਕੇ ਬਾਹਰ ਆ ਗਿਆ ਫੇਰ ਅੰਦਰ ਜਾਣਾ ਹੈ ਲੇਕਿਨ ਜੋ ਹਜ਼ਾਰਾਂ ਕਰੋੜ ਰੁਪਏ ਲੁੱਟਿਆ ਹੈ ਸੇਮ ਲੁੱਟ ਪੰਜਾਬ ਵਿੱਚ ਵੀ ਹੋਈ ਹੈ ਸ਼ਰਾਬ ਦੀ ਉਹਦਾ ਵੀ ਹਿਸਾਬ ਹੋਣਾ ਚਾਹੀਦਾ ਜਿਹੜਾ ਇਥੋਂ ਦੀ ਸਰਕਾਰ ਨੇ ਸ਼ਰਾਬ ਦੇ ਥੋਕ ਵਪਾਰ 'ਚ ਰਿਟੇਲ ਵਪਾਰ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਲੁੱਟ ਕੇ ਦਿੱਲੀ ਭੇਜਿਆ ਤੇ ਆਮ ਆਦਮੀ ਪਾਰਟੀ ਦੇ ਖਰਚੇ ਕਰ ਰਹੀ ਹੈ ਉਹਦਾ ਹਿਸਾਬ ਵੀ ਲਿਆ ਜਾਏਗਾ ਜਰੀ ਸਾਹਿਬ ਤੁਸੀਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਸੀ ਫੌਜ ਨੂੰ ਲੈ ਕੇ ਜਿਹਦੇ ਸੰਦਰਭ ਦੇ ਵਿੱਚ ਮੇਰ ਜੀ ਹੁਣ ਉਹ ਗੱਲ ਖਤਮ ਹੋ ਚੁੱਕਿਆ ਉਹ ਉਹ ਗੱਲ ਖਤਮ ਹੋ ਗਈ ਹੈ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਤੁਹਾਡੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਲੋਕ ਇਤਰਾਜ਼ ਕਰ ਰਹੇ ਨੇ ਕਿਹੜੀ ਗੱਲ ਹੈ ਜੀ ਬੀਬੀ জাকੀਰ ਕੋਲ ਕੀ ਕਰਦੀ ਹੈ ਬੀਬੀ ਜਗੀਰ ਕੌਰ ਮੇਰੀ ਵੱਡੀ ਭੈਣ ਹੈ ਮੇਰੀ ਮਾਂ ਦੇ ਬਰਾਬਰ ਹੈ ਤੁਸੀਂ ਮੈਨੂੰ ਮੈਂ ਦੇਖਿਆ ਮੈਂ ਉਸ ਤਰ੍ਹਾਂ ਉਹਨੂੰ ਕਿਸਰਤ ਚੁੱਕ ਕੇ ਮਿਲਿਆ ਕੱਲ ਜੀ ਜੀ ਦੇਖਿਆ ਨਾ ਐਸੀ ਠੋਡੀ ਦੇ ਹੱਥ ੱਲੇ ਹੱਥ ਆਪਣੇ ਬਜ਼ੁਰਗਾਂ ਦੇ আর ਆਪਣੀ ਵੱਡੀ ਭੈਣ ਆ ਮਾਂ ਦੇ ਲਗਾ ਲਏ ਤੇ ਮੈਂ ਉਸੇ ਤਰ੍ਹਾਂ ਉਹਨੂੰ ਪਿਆਰ ਕਰਿਆ ਉਹ ਮੇਰੀ ਅੱਜ ਦੀ ਨਹੀਂ ਹੈ ਮੇਰੇ ਸਾਡੇ ਬੜੇ ਪੁਰਾਣੇ ਇੱਕ ਭੈਣ ਭਰਾਵਾ ਵਾਲਾ ਰਿਸ਼ਤਾ ਹੈ ਅੱਛਾ ਕੱਲ੍ਹ ਨਾਲ ਕੀ ਤੋਂ ਬਾਅਦ ਰਵਨੀਤ ਬਿੱਟੂ ਦਾ ਐਪੀਸੋਡ ਤੁਸੀਂ ਦੇਖਿਆ ਹੋਣਾ ਕੀ ਉਹਨਾਂ ਨੂੰ ਪੂਰੀ ਰਾਤ ਭੱਜ ਭਾਜਦੇ ਦਫ਼ਤਰ ਚ ਕੱਢਣੀ ਪਈ ਆ ਇਸ ਨੂੰ ਐਫਆਰ ਨੂੰ ਕਿੱਦਾਂ ਮੈਂ ਨਹੀਂ ਦੇਖਿਆ ਉਹ ਉੱਥੇ ਦੀ ਗੱਲ ਉੱਥੇ ਦੀ ਆਪਾਂ ਜਲੰਧਰ ਵਿੱਚ ਕਨਸੈਂਟਰੇਟ ਕਰ ਰਹੇ ਤੇ ਸਹੀ ਜਲੰਧਰ ਦੇ ਵਿੱਚੋਂ ਨਸ਼ਾ ਖਤਮ ਕਰਨਾ ਇੱਥੇ ਜਿਹੜਾ ਨਸ਼ਾ ਫੜਿਆ ਗਿਆ ਉਹਦੀ ਗੱਲ ਕਰੋ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਸ਼ੀਤਲੋਂਗਰਾਲ ਤੇ ਉਹਨੇ ਜਾ ਕੇ ਜ਼ਮਾਨਤ ਲਈ ਹੈ ਤਾਂ ਕਿਉਂ ਕਿਉਂ ਜ਼ਮਾਨਤ ਲੈਣ ਗਿਆ ਕਿਉਂਕਿ ਅਸਲ ਦੇ ਵਿੱਚ ਕਿੰਗਪਿਨ ਉਹ ਹੈ ਕਿੰਗਪਿਨ ਰਿੰਕੂ ਹੈ ਇਹ ਪਿਛਲੇ 2 ਸਾਲ ਕਰਦੇ ਰਹੇ ਐ ਹੁਣ ਸਰਕਾਰ ਆ ਗਈ ਤਾਂ ਇਹਨਾਂ ਦੀ ਫੜਫੜਾਈ ਇਹ ਸਰਕਾਰ ਤੋਂ ਉਲਟ ਹੋ ਗਏ ਇੱਥੇ ਦੀ ਤੋਂ ਜਿਹੜੀ ਇਹਨਾਂ ਨੂੰ ਪਹਿਲਾਂ ਝਾੜੂ ਦੀ ਸ਼ਹਿ ਸੀਗੀ ਜਿਹੜੀ ਸਰਕਾਰ ਇਹਨਾਂ ਨੂੰ ਪੈਟਰੋਨਾਈਜ਼ ਕਰ ਰਹੀ ਸੀ ਇਹਨਾਂ ਨੂੰ ਸ਼ਹਿ ਦੇ ਨਾਲ ਅਤੇ ਨਸ਼ਾ ਦੜਾ ਸੱਟਾ ਲਾਟਰੀ ਸਿਸਟਮ ਚਲਾ ਰਹੀ ਸੀ ਉਹ ਜਦ ਹੁਣ ਇਹ ਸਰਕਾਰ ਚੋਂ ਹਟੇ ਤਾਂ ਇਹ ਸਰਕਾਰ ਨੂੰ ਤਾਂ ਪਤਾ ਹੀ ਹੈ ਕਿ ਇਹੀ ਕਰਾ ਰਹੇ ਸੀ ਹੁਣ ਜਦ ਨਸ਼ਾ ਫੜ ਹੋਇਆ ਬੜੀ ਛੇ ਫੜ ਹੋਈ ਹੈ ਕਰੋਨਾ ਦਾ ਨਸ਼ਾ ਫੜ ਹੋਇਆ ਨਸ਼ਾ ਕਿਸੇ ਦੇ ਘਰ ਤੇ ਫੜਿਆ ਗਿਆ ਭੱਜ ਗਿਆ ਸੀ ਤੇ ਰੁਗਰਾ MLA ਸੋ ਇਹਦਾ ਮਤਲਬ ਹੈ ਕਿ ਇਹ ਉਹਦੇ ਨਾਲ ਰਲੇ ਹੋਏ ਸੀ ਇਹੀ ਕੰਮ ਕਰਾਉਂਦੇ ਆ ਤੇ ਅੱਜ ਕੱਲ ਇਹੀ ਕਾਰੋਬਾਰ ਹੈ ਜਿਹੜਾ ਇੱਥੇ ਦਾ ਜਿਹੜਾ ਅਰੋੜਾ MLA ਹੈ ਉਹ ਉਸਨੇ ਸੀਨੀਅਰ ਲੀਡਰਸ਼ਿਪ ਨਾਲ ਮਿਲ ਕੇ ਕਰਨਾ ਸ਼ੁਰੂ ਕਰ ਦਿੱਤਾ ਸੋ ਇਹ ਚੀਜ਼ਾਂ ਮੈਂ ਇੱਥੇ ਦੇ ਖਤਮ ਕਰਨ ਆਇਆ ਮੈਂ ਇੱਥੇ ਨਸ਼ਾ ਨਹੀਂ ਚੱਲਣ ਦੇਣਾ ਮੈਂ ਇੱਥੇ ਗੜਾ ਸੱਟਾ ਨਹੀਂ ਚੱਲਣ ਦੇਣਾ ਮੈਂ ਇੱਥੇ ਲਾਟਰੀ ਨਹੀਂ ਚੱਲਣ ਦੇਣੀ ਮੈਂ ਫੜੀਆਂ 3 ਬੀਲਰ ਆ ਰੇਡੀ ਵਾਲੇ ਤੋਂ ਪੈਸੇ ਨਹੀਂ ਲੈਣ ਦੇਣੇ ਮੈਂ ਫਰੋਤੀਆਂ ਨਹੀਂ ਲੈਣ ਦੇਣੀਆਂ ਜਿਹੜੀਆਂ ਚੈਨ ਸਨੇਚਿੰਗ ਜਿਹੜੀਆਂ ਮੁੰਦੀਆਂ ਖੋ ਰਹੀਆਂ ਮੈਂ ਇਹ ਨਹੀਂ ਹੋਣ ਦੇਣਾ ਕੰਮ ਮੈਂ ਇਹ ਲੜਾਈ ਲੜਨੀ ਤੁਹਾਡੀ ਥੈਂਕ ਯੂ ਹੋ ਗਿਆ ਰੇਲ ਕੁਮਾਰ ਜੀ ਕਹਿ ਰਹੇ ਕਿ ਅਗਰ ਚਰਨਜੀਤ ਚਰਨਜੀਤ ਕੋ ਪ੍ਰੂਫ ਹੈ ਕਿ ਇੱਥੇ ਮੇਰੇ ਐਫ ਆਈ ਆਰ ਲਾਂਚ ਕਰਵਾ ਦਾਂ ਮੈਂ ਨਸ਼ੇ ਦਾ ਕੰਮ ਕਰ ਰਹੇ ਹਾਂ ਵੀਰ ਜੀ ਐਫ ਆਈ ਆਰ ਤਾਂ ਹੋ ਗਈ ਤਾਂ ਹੀ ਤਾਂ ਸ਼ੀਤ ਲੁਂਗਰਾਲ ਭੱਜਿਆ ਉਹ ਕੋਡ ਵਿੱਚ ਘੁੰਮ ਰਿਹਾ ਤਾਂ ਫਿਰ ਇਹ ਕੌਣ ਹੈ ਇਹਨਾਂ ਦੀ ਸ਼ੈਤ ਹੀ ਇੱਥੇ ਹੋਇਆ ਲੀਡਰਾਂ ਤੋਂ ਬਿਨਾਂ ਕਹਿੰਦੇ ਸਰਕਾਰ ਆਹੀ ਚੋਣ ਬਕਾਉਂਦੀਆਂ ਨੇ ਚਿੱਟਾ ਐਵੇਂ ਨਹੀਂ ਸ਼ਰੀਆਮ ਬਿਗਿਆ